ਲਾ ਕੇ ਰੱਖੀਆਂ।
ਇੰਜ ਕਰ ਟੂੰ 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 ਹੀ ਕਰ।
ਇਹ ਨਾ ਮੌਸਮ ਚੇਂਜ ਹੁੰਦਾ ਨਾ, ਹੁਣ ਠੰਡੇ ਤੱਤੇ ਨਾ ਹੁੰਦਾ ਬੁਖਾਰ। ਅੱਜ ਸਰਬੱਤੇ ਨੂੰ ਬੁਖਾਰ ਹੋ ਗਿਆ ਸਕੂਲੇ, ਹਨਾ? ਕਿੰਨਾ ਹੋ ਗਿਆ ਸੀ? ਹੁਣ ਵੀ ਸਿਰ ਤੱਪੀ ਜਾਂਦਾ, ਚੈੱਕ ਕਰੋ।
ਦੇ ਤੇਰੇ ਪਾਪਾ ਨੂੰ।
ਹੁਣ ਸਰ ਦੀ ਪ੍ਰਿੰਟ ਲੱਗ ਰਿਹਾ ਹੈ। ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਸਵਾਗਤ ਹੈ ਤੁਹਾਡਾ ਅੱਜ ਦੇ ਨਿਊ Vlog ਵਿੱਚ। ਅੱਜ ਦਾ Vlog ਸ਼ੁਰੂ ਕਰਦੇ ਹਾਂ। ਅੱਜ ਹੈ ਅਠਾਈ ਅਗਸਤ। ਸੋ ਅੱਜ ਢੂਈ ਬਹੁਤ ਦੁਖ ਰਹੀ ਹੈ, ਮੰਮੀ ਤੋਂ ਪੈਰ ਰਖਾਉਂਦੇ ਹਾਂ ਦੋ ਚਾਰ, ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ। ਬੱਚੇ ਤਿਆਰ ਹੋ ਰਹੇ ਆ। ਚਾਚਾ ਸਾਹਿਬ ਤੇ ਡੈਡੀ ਸਾਹਿਬ ਚੱਲੇ ਖੇਤ। ਹਾਂਜੀ, ਕਿੱਥੇ ਚੱਲੇ?
ਖੇਤ।
ਡਾਲਾ ਖੁੱਲ ਗਿਆ। ਇਹ ਕਾਹਦੀ ਭਰ ਕੇ ਲਿਆਉਣੀ ਫਿਰ ਅੱਜ ਗੱਡੀ?
ਚਾਰਾ।
ਅੱਛਾ, ਪੱਠੇ, ਚਾਰਾ ਪੱਠੇ ਨਹੀਂ ਹੁੰਦੇ। ਇਧਰ ਆਪਣਾ ਜਹਾਜ਼ ਖੜਾ, ਇਧਰ ਡੈਡੀ ਹੁਣਾਂ ਦਾ ਜਹਾਜ਼ ਖੜਾ। ਡੈਡੀ ਤਿਆਰ ਹੋ ਰਿਹਾ। ਮੰਮੀ ਡੈਡੀ ਦੀ ਸੇਵਾ 'ਚ ਹੀ ਲੱਗੀ ਰਹਿੰਦੀ ਹਰਦਮ ਹਨਾ।
ਦੁੱਧ ਲਿਆ।
ਕੀ ਕਰ ਰਹੇ ਆ? ਘੜੀ ਸਹੀ ਕਰ ਰਹੇ ਆ? ਘੜੀਆਂ ਦੀ ਦੁਕਾਨ ਖੋਲ ਲਾ ਤੂੰ। ਹੂੰ ਹੋ ਜੂਗੀ ਕਿ ਨਹੀਂ ਸਹੀ?
ਹੋ ਗਈ।
ਕਿ ਗੰਗਾ ਨਗਰ ਰੈਫਰ ਕਰਨੀ ਪਊਗੀ?
ਹੋ ਗਈ।
ਹੋ ਗਈ। ਲੈ ਵੀ ਇੰਜੀਨੀਅਰ ਬਣ ਗਿਆ ਸਮਰ ਘੜੀਆਂ ਦਾ। ਹੈਲੋ, ਹੋ ਗਿਆ ਤਿਆਰ?
ਉਹ ਪਿਆ ਕੱਪੜਾ ਮਾਰ ਲਓ। ਤੂੰ ਆ ਪਿਆ ਕੱਪੜਾ।
ਗੁਰਮੁਖ ਪਿਆਰਿਓ, ਹੁਣ ਚੱਲਦੇ ਆ ਰਹਿਣ। ਅੱਜ ਢੂਈ ਬਹੁਤ ਦੁਖ ਰਹੀ, ਅੱਜ ਡਿਊਟੀ ਕਿਸੇ ਤੋਂ ਲਵਾ ਕੇ ਆਉਂਦੇ ਆ, ਉੱਥੇ ਚੱਲਦੇ ਆ। ਬੱਚੇ ਸਕੂਲ ਜਾ ਰਹੇ ਆ। ਇਧਰ ਨਾਨਕ ਜਾ ਰਿਹਾ ਸਕੂਲ। ਹਾਏ ਖਾਲਸਾ ਫਤਿਹ, ਕੀ ਹਾਲ ਹੈ? ਇਧਰ ਨਿੱਕੇ ਨਿੱਕੇ ਬੱਚੇ ਆ ਰਹੇ, ਸਕੂਲ ਜਾ ਰਹੇ। ਸਤਿ ਸ੍ਰੀ ਅਕਾਲ। ਕਿਵੇਂ ਜਦ ਵੀਰ, ਠੀਕ ਆ? ਇਧਰ ਦਲੇਰਾ ਵੀ ਕੰਮ ਲੱਗ ਗਿਆ ਫਿਰ, ਹੈ ਜਾਣ ਲੱਗ ਗਿਆ ਕਿ ਕੀ ਕੰਮ ਲੱਗ ਗਿਆ?
ਹੋਰ ਪੀਓਪੀ ਦਾ।
ਪੀਓਪੀ ਦਾ?
ਹਾਂਜੀ।
ਵਧੀਆ ਵਧੀਆ। ਜਾਣਾ ਮੇਰੇ ਨਾਲ? ਹਾਂਜੀ, ਹਾਂ ਬੋਲੋ।
ਆ ਬਾਬਾ ਜੀ, ਉੱਥੇ ਤੱਕ ਅੱਡੇ ਤੱਕ ਛੱਡ ਦਿਓ ਸਾਨੂੰ ਵੀ।
ਬੈਠੋ ਬੈਠੋ। ਆ ਸ਼ੇਰ ਸਿੰਘ, ਸ਼ੇਰ ਸਿੰਘ ਜਾ ਰਿਹਾ ਗੰਗਾ ਨਗਰ।
ਬਾਬਾ ਜੀ ਦੀ ਜਾਂਦੀ ਸਕੂਟਰੀ।
ਤੂੰ ਸਕੂਟਰੀ ਪਾਤੀ ਯਾਰ ਸਾਰੀ।
ਸਕੂਟਰੀ ਦਾ ਫਿਰ ਵਜਨ ਵਾਲਾ ਹੋ ਗਿਆ ਨਾ ਹੁਣ।
ਚਲਿਏ।
ਚਲੋ ਚਲੋ।
ਸ਼ੇਰ ਹੈ। ਕੀ ਕਰਦਾ ਨਾ ਫਿਰ ਹੁਣ ਗੰਗਾ ਨਗਰ?
ਕਰਨਾ ਕੀ ਹੈ, ਬਸ ਆਹੀ ਖੂਨ ਖਾਨ ਜਾਂਚ ਕਰ ਲਈ ਦੀ ਜਾ ਕੇ, ਹੋਰ ਹੁਣ ਕੀ ਕਰਨਾ।
ਕੱਲ ਨੂੰ ਜਾ ਰਹੇ ਆ ਸ਼ੇਰੇ ਦੇ ਸਹੁਰੇ, Vlog ਚ ਪਾਵਾਂਗੇ ਨਾਲ ਸਾਰਾ ਕੁਝ। ਸੋ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇਖੋ ਕਿੰਨਾ ਸੁੰਦਰ ਦ੍ਰਿਸ਼, ਪੇੜ ਪੌਦੇ ਲਾ ਰੱਖੇ ਆ। ਇਧਰ ਬਾਜ ਖੜਾ, ਬਾਜ। ਪਿਆਰਿਓ, ਹੁਣ ਚੱਲਦੇ ਘਰ। ਗੁਰਦੁਆਰਾ ਸਾਹਿਬ ਤੋਂ ਘਰ ਚੱਲਦੇ ਹਾਂ ਹੁਣ।
ਇੱਕ ਰਾਹ ਐਂ ਦੀ ਜਾਂਦਾ ਛੋਟਾ ਪੁਲ, ਇੱਕ ਐਂ ਦੀ ਜਾਂਦਾ। ਇਹ ਵੱਡੇ ਪੁਲ ਉੱਤੋਂ ਦੀ ਜਾਂਦਾ ਰਾਹ, ਇੱਕ ਉਧਰ ਦੀ ਜਾਂਦਾ, ਉਹ ਛੋਟੇ ਪੁਲ ਉੱਤੋਂ ਦੀ। ਪਹਿਲਾਂ ਉਹ ਹੁੰਦਾ ਸੀ ਪੁਰਾਣਾ, ਜਦੋਂ ਆਹ ਪੁਲ ਮਨਜ਼ੂਰ ਨਹੀਂ ਸੀ ਹੋਇਆ ਉਦੋਂ ਉਹ ਹੁੰਦਾ ਸੀ। ਉਹ ਬਾਬਾ ਜੀ ਸੇਵਾ ਕਰੀ ਜਾਂਦੇ। ਆਹ ਰਾਹ ਵੱਡਾ, ਆਹ ਪੁਲ ਆ ਵੱਡਾ ਨਹਿਰ ਉੱਤੋਂ ਦੀ। ਆ ਗਈ ਰੋਡ ਅਰੈਣ ਨੂੰ, ਆ ਗਈ ਕਰਨਪੁਰ ਨੂੰ। ਗੁਰਮੁਖ ਪਿਆਰੇ ਪਹੁੰਚ ਗਏ ਘਰ। ਗੱਡੀ ਖਰਾਬ ਹੋਈ ਪਈ ਹੈ ਮੀਂਹ ਨਾਲ, ਸਵੇਰੇ ਜਾਣਾ ਇਹਦੇ ਤੇ, ਤੈਨੂੰ ਧੋਣਾ ਪੈਣਾ। ਹੈਗਾ ਪ੍ਰਸ਼ਾਦਾ? ਨਹੀਂ ਪ੍ਰਸ਼ਾਦਾ ਹੈਗਾ।
ਖਾਂਦੇ ਪਏ ਹੈ, ਕਿਹੜਾ ਖਾਂਦੇ ਆ?
ਅੱਛਾ, ਮੈਨੂੰ ਵੀ ਦਿਓ ਫਿਰ, ਭੁੱਖ ਲੱਗੀ ਹੈ। ਮੈਂ ਖਾ ਕੇ ਨਹੀਂ ਆਇਆ, ਮੈਂ ਉੱਥੋਂ ਖਾ ਕੇ ਨਹੀਂ ਆਇਆ। ਅੱਜ ਦਾਲ ਲੇਟ ਸੀ, ਇਸ ਕਰਕੇ ਮੈਂ ਉਵੇਂ ਆ ਗਿਆ। ਉੱਥੋਂ ਛਕ ਕੇ ਨਹੀਂ ਆਇਆ ਮੈਂ ਪ੍ਰਸ਼ਾਦਾ। ਸੋ ਗੁਰਮੁਖ ਪਿਆਰਿਓ, ਅੱਜ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਨਹੀਂ ਛਕ ਕੇ ਆਏ। ਅੱਜ ਘਰੇ ਵੜੀਆਂ ਦੀ ਸਬਜ਼ੀ ਤੇ ਪ੍ਰਸ਼ਾਦਾ ਛਕਣ ਲੱਗੇ ਆ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ। ਹੁਣ ਟਾਈਮ ਹੋ ਗਿਆ ਪੌਣੇ ਗਿਆਰਾਂ ਤੇ ਹੁਣ ਦਸ ਮਿੰਟ ਟੀਵੀ ਵੇਖ ਕੇ ਫਿਰ ਆਪਾਂ ਰੈਸਟ ਕਰਾਂਗੇ। ਉਹਤੋਂ ਬਾਅਦ ਸ਼ਾਮ ਨੂੰ ਫਿਰ ਰੋਲ ਤੇ ਜਾਣਾ। ਸੋ ਪ੍ਰਸ਼ਾਦਾ ਘਰੇ ਆ ਕੇ ਛਕਿਆ ਅੱਜ, ਉੱਥੇ ਤਿਆਰ ਨਹੀਂ ਸੀ, ਲੇਟ ਹੋ ਗਿਆ ਪ੍ਰਸ਼ਾਦਾ ਉੱਥੇ, ਇਸ ਕਰਕੇ ਪ੍ਰਸ਼ਾਦਾ ਘਰੇ ਛਕ ਲੈਂਦੇ, ਤਾਂ ਅੱਗੇ ਉੱਥੇ ਛਕ ਲੈਂਦੇ ਹੁੰਦੇ ਹਾਂ। ਪ੍ਰਸ਼ਾਦੇ ਤੋਂ ਬਾਅਦ ਸੌਂਫ ਤੇ ਚੀਨੀ, ਇਹ ਗੈਸ ਤੇਜ਼ਾਬ ਨਹੀਂ ਬਣਨ ਦਿੰਦੀ। ਪ੍ਰਸ਼ਾਦੇ ਤੋਂ ਬਾਅਦ ਸੌਂਫ ਤੇ ਚੀਨੀ ਸਾਰੇ ਖਾਇਆ ਕਰੋ ਥੋੜ੍ਹੀ ਥੋੜ੍ਹੀ, ਸਹੀ ਰਹਿੰਦੀ ਹੈ ਸਰੀਰ ਨੂੰ, ਪੇਟ ਨੂੰ ਸਹੀ ਰੱਖਦੀ ਹੈ। ਗੈਸ ਤੇਜ਼ਾਬ ਸਾਰਾ ਕੁਛ ਖਤਮ ਹੋ ਜਾਂਦਾ, ਪ੍ਰਸ਼ਾਦਾ ਹਜਮ ਆ ਜਾਂਦਾ। ਖਾਸ ਕਰਕੇ ਜਿਹੜੇ ਬੈਠਦੇ ਜ਼ਿਆਦੇ ਉਹਨਾਂ ਨੂੰ ਤਾਂ ਖਾਣੀ ਚਾਹੀਦੀ ਹੈ।
ਮੇਰਾ
ਅੱਜ ਸਰਬੱਤੇ ਨੂੰ ਬੁਖਾਰ ਹੋ ਗਿਆ ਸਕੂਲੇ, ਹਨਾ? ਕਿੰਨਾ ਹੋ ਗਿਆ ਸੀ? ਹੁਣ ਵੀ ਸਿਰ ਤਪੀ ਜਾਂਦਾ ਹੈ, ਚੈੱਕ ਕਰੋ।
ਦੇ ਤੇਰੇ ਪਾਪਾ ਨੂੰ।
ਹੁਣ ਸਰਬੱਤ ਕਹਿੰਦਾ ਮੈਂ ਕੱਲ੍ਹ ਨੂੰ ਸਕੂਲੇ ਨਹੀਂ ਜਾਣਾ।
ਲਾਈ
ਲਾਓ ਥਰਮਾਮੀਟਰ, ਇੱਧਰ ਲਾ ਪੁੱਤ, ਥਰਮਾਮੀਟਰ ਲਾ,
ਪਹਿਲਾਂ ਲਾਓ, ਮੈਨੂੰ ਤਾਂ ਨਹੀਂ ਸਹੀ ਹੈ।
ਚੈੱਕ ਕਰੀਏ ਬੁਖਾਰ ਤੇਰਾ ਕਿੰਨਾ ਆਉਂਦਾ। ਇੱਕ ਮਿੰਟ, ਲੋ ਚੱਲ ਆ,
ਉਹ ਚਲਾਉਂਗੇ ਤਾਂ ਸਟਾਰਟ ਕਰ ਦਿਓ।
ਚਲੋ ਲਾ ਕੇ ਰੱਖੀ ਹੁਣ।
ਇੰਜ ਕਰ ਟੂੰ ਤੂੰ ਤੂੰ ਹੀ ਕਰ।
ਇਹ ਨਾ ਮੌਸਮ ਚੇਂਜ ਹੁੰਦਾ ਨਾ, ਹੁਣ ਠੰਡੇ ਤੱਤੇ ਨਾ ਹੁੰਦਾ ਬੁਖਾਰ। ਨੜਿਨਵੇਂ ਪੁਆਇੰਟ ਦੋ ਥੋੜਾ ਜਿਹਾ ਹੈਗਾ ਬੁਖਾਰ।
ਹੈਗਾ।
ਦਵਾਈ ਦੇ ਦੇ ਇਹਨੂੰ।
ਮਲਾਈ।
ਚਾਹ ਪੀ ਲੈ, ਫਿਰ ਦਵਾਈ ਦੇ ਦੇ।
ਚਾਹ ਪੀ ਕੇ ਦਵਾਈ ਲੈ ਲੈ, ਠੀਕ ਹੈ? ਨਹੀਂ ਲੈਣੀ ਨਾ ਪੁੱਤ, ਕਾਹ ਤੋਂ? ਚੱਲ ਲੈ ਲਈ ਦਵਾਈ, ਫਿਰ ਕੱਲ੍ਹ ਨੂੰ ਨਾ ਜਾਈਂ ਸਕੂਲ, ਠੀਕ ਹੈ? ਦਵਾਈ ਖਾ ਲਈ,
ਸਕੂਲੇ ਨਹੀਂ ਜਾਣਾ ਬਸ ਕੱਲ ਨੂੰ, ਬੁਖਾਰ ਚੜਿਆ।
ਨਾ ਜਾਈਂ ਫਿਰ।
ਚੱਲ ਨਾ ਜਾਈਂ
ਚੱਲ ਰੋਣਾ ਰੋਣਾ ਨਾ, ਨਾ ਜਾਈਂ, ਨਾ ਜਾਈਂ। ਓਕੇ ਓਕੇ, ਸਮਰ ਧੋ ਕੇ ਲਿਆ ਕੇ ਰੱਖ ਦੇ ਚਾ।
ਫੋਨ ਕਰ ਦੂੰ ਮੈਡਮ ਨੂੰ। ਚਾਹ ਪੀ ਲੈਣ ਦੋ ਮੈਨੂੰ ਫਿਰ।
ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਅਰੈਣ, ਨਾਲ ਜਾ ਰਿਹਾ ਡੈਡੀ। ਡੈਡੀ ਨੇ ਗੰਗਾਨਗਰ ਜਾਣਾ, ਤਾਂ ਕਰਕੇ ਉਹਨੂੰ ਅੱਡੇ ਤੇ ਛੱਡ ਕੇ ਬੱਸ ਚੜਾ ਕੇ ਫਿਰ ਅਰੈਣ ਜਾਵਾਂਗੇ। ਸਰਬੱਤੇ ਦਾ ਮੂੰਹ ਲੱਥਿਆ ਪਿਆ, ਸਰਬੱਤਾ ਉਦਾਸ ਹੋ ਗਿਆ। ਆਹ ਕਦੋਂ ਲਾਇਆ ਪੁੱਤ? ਆਹ ਚਾਹ ਪੀਤੀ ਸੀ? ਚੱਲ ਰੋਣਾ ਫਿਰ, ਕੋਈ ਨਹੀਂ, ਬੁਖਾਰ ਰਹੋ, ਦਵਾਈ ਲੈ ਲਈ, ਹੁਣ ਤੜਕੇ ਨਾ ਜਾਈਂ ਸਕੂਲ, ਠੀਕ ਹੈ? ਰੋਣਾ ਕਦੋਂ ਫਿਰ? ਰੋਣਾ ਨਹੀਂ ਕਹੋ ਸਮਰ, ਦਵਾਈ ਦੇ ਦੇ ਫਿਰ। ਚਾਬੀ ਇਹਦੀ। ਬੈਠੋ ਜੀ ਸਰਦਾਰ ਜੀ। ਹਾਂ ਜੀ, ਚੱਲ ਚਲਿਏ। ਇਹ ਲਓ ਵੀ, ਇਧਰੋਂ ਬੱਸ ਆਊਗੀ, ਐ ਨੂੰ ਜਾਊਗੀ। ਜਾਣਾ ਫਿਰ ਮੈਂ। ਚਲੋ ਜੀ, ਆਪਾਂ ਚੱਲਦੇ ਆਂ ਅਰੈਣ। ਸੋ ਗੁਰਮੁਖ ਪਿਆਰਿਓ, ਘੋੜਿਆਂ ਦੇ ਕਮਰੇ ਦਾ ਡਿਜ਼ਾਈਨ ਬਹੁਤ ਸੋਹਣਾ ਬਣ ਰਿਹਾ ਹੈ। ਵੇਖੋ ਜੀ, ਪ੍ਰਿੰਟ ਲੱਗ ਰਿਹਾ ਹੈ। ਹਾਂਜੀ, ਪੂਰੇ ਤੇ ਆ ਜਾਊਗਾ। ਨਹੀਂ, ਫਰੰਟ ਫਰੰਟ ਤੇ। ਬਾਬਾ ਜੀ ਸੇਵਾ ਕਰ ਰਹੇ। ਘਰ ਆ ਗਏ ਜੀ ਪਿਆਰਿਓ, ਤੇ ਪਹੁੰਚ ਚੁੱਕੇ ਆ ਘਰ। ਸੋ ਗੁਰਮੁਖ ਪਿਆਰਿਓ, ਆਪਣੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਹੁਣ ਇੱਥੇ ਰਹਿਰਾਸ ਸਾਹਿਬ ਕਰਨੀ ਆ। ਕੰਮ ਹਜੇ ਰੋਕ ਰੱਖਿਆ ਥੋੜ੍ਹਾ ਜਿਹਾ, ਤੇ ਹਜੇ ਪੁਰਾਣਾ ਦਰਬਾਰ ਸਾਹਿਬ ਹੀ ਚੱਲ ਰਿਹਾ। ਮਹਾਰਾਜ ਇੱਧਰ ਹੀ ਪ੍ਰਕਾਸ਼ ਹੈ। ਹੁਣ ਰਹਿਰਾਸ ਕਰਦੇ ਆ, ਰਹਿਰਾਸ ਤੋਂ ਬਾਅਦ ਮਿਲਦੇ ਆ ਫਿਰ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ ਤੇ ਹੁਣ ਜਾ ਰਹੇ ਆ ਸਿਲੰਡਰ ਲੈਣ, ਸਿਲੰਡਰ ਗੈਸ ਲੈਣ, ਸਿਲੰਡਰ ਲੈਣ ਸਰਬੱਤਾ ਨਾਲ ਨਾਨਕ ਸਮਰੀ ਸਿਲੰਡਰ ਲੈਣ ਚੱਲੇ ਆ। ਹਨੇਰਾ ਕਾਫੀ ਹੋ ਗਿਆ,
ਸੱਤ
ਟਾਈਮ ਕੀ ਹੋ ਗਿਆ?
ਸੱਤ ਪੈਂਤੀ।
ਸੱਤ ਪੈਂਤੀ ਹੋ ਗਏ। ਆਪਣੇ ਘਰ ਤੋਂ ਥੋੜੀ ਦੂਰ ਹੀ ਹੈ, ਕਿਲੋਮੀਟਰ ਤੇ ਗੁਲਾਬੇ ਵਾਲਾ। ਉੱਥੋਂ ਅਸੀਂ ਸਿਲੰਡਰ ਲੈਣ ਚੱਲੇ ਹਾਂ। ਹੁਣ ਹਨੇਰਾ ਹੋ ਗਿਆ, ਲਾਈਟ ਜਗ ਰਹੀ ਹੈ। ਸਰਬੱਤ
ਹੂੰ।
ਬੁਖਾਰ ਠੀਕ ਹੋ ਗਿਆ?
ਜ਼ੁਕਾਮ ਲੱਗ ਗਿਆ, ਬੁਖਾਰ ਹੋ ਗਿਆ।
ਉਹ ਏਸੀ ਫਿਰ ਇੰਨਾ ਕਾਹਤੋਂ ਛੱਡ ਰੱਖਿਆ ਫਿਰ ਪੁੱਤ?
ਸਵੇਰੇ ਸਕੂਲ ਨਹੀਂ ਜਾਣਾ, ਉਹਦਾ ਬਹਾਨਾ ਸੀਗਾ ਵੈਸੇ। ਕਿਉਂ?
ਕਿਉਂ ਸਕੂਲ ਕਦੋਂ ਨਹੀਂ ਜਾਣਾ?
ਕਹਿੰਦੀ ਸੀ ਨਾ ਬੁਖਾਰ ਹੋ ਗਿਆ, ਸਕੂਲ ਨਹੀਂ ਜਾਂਦੀ।
ਨਹੀਂ ਨਹੀਂ, ਉਹ ਤਾਂ ਉਵੇਂ ਬੁਖਾਰ ਹੋਣਾ ਕਿਸੇ ਦਾ ਕੀਤਾ ਥੋੜੀ ਹੁੰਦਾ ਹੁੰਦਾ ਕਿ ਨਹੀਂ ਵੀ ਆਪੇ ਹੋ ਗਿਆ।
ਆਪੇ ਹੋ ਗਿਆ।
ਸੋ ਗੁਰਮੁਖ ਪਿਆਰਿਓ, ਸਿਲੰਡਰ ਰੱਖ ਲਿਆ। ਸਿਲੰਡਰ ਰੱਖਦੇ ਦੀ ਵੀਡੀਓ ਦਾ ਚੇਤਾ ਹੀ ਭੁੱਲ ਗਿਆ ਆਪਾਂ ਨੂੰ ਹਨਾ ਬਣਾਉਣ ਦਾ। ਹੁਣ ਵਾਪਸ ਤੁਰ ਪਏ ਆ ਘਰ ਨੂੰ। ਲੈ ਵੀ ਕੱਢੋ ਸਿਲੰਡਰ ਬਾਹਰ।
ਆ ਚਲੋ।
ਸਮਰ ਚਕਾ ਚਕਾ ਦੇਗਾ?
ਹਾਂਜੀ, ਚੱਕ ਲਾਂਗੇ।
ਚਲੋ ਜ਼ੋਰ ਨਾਲ, ਜ਼ੋਰ ਨਾਲ। ਹਾਂ, ਤਾਂ ਚੱਕ ਕੇ ਪਰੇ ਜੋ, ਪਰੇ ਰੱਖ ਦੋ ਉਧਰ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ। ਕੱਲ ਨੂੰ ਕਿਤੇ ਜਾਣਾ ਹੈ, ਕੱਲ ਦਾ ਵਲੌਗ ਜ਼ਰੂਰ ਦੇਖਿਓ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।